ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ।
ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ।
ਅੱਜ ਤੁਸੀਂ ਸੁਣੋਗੇ ਡਾਕਟਰ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ, ਅਧਿਆਇ ਅੱਠਵਾਂ, ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ।
ਅੱਜ ਤੁਸੀਂ ਸੁਣੋਗੇ ਡਾਕਟਰ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ, ਅਧਿਆਇ ਅੱਠਵਾਂ, ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ।
ਇਸ ਵਿੱਚ ਕੋਈ ਅਜੂਬਾ ਨਹੀਂ ਕਿ ਨਾਨਕ ਪਾਤਸ਼ਾਹ ਨੂੰ ਸੰਤ ਪੁਰਖਾਂ ਦੇ ਸਰਤਾਜ ਜਾਂ ਸ਼ਾਹ ਵਜੋਂ ਪੂਜਿਆ ਜਾਂਦਾ ਹੈ।
ਇਸ ਵਿੱਚ ਕੋਈ ਅਜੂਬਾ ਨਹੀਂ ਕਿ ਨਾਨਕ ਪਾਤਸ਼ਾਹ ਨੂੰ ਸੰਤ ਪੁਰਖਾਂ ਦੇ ਸਰਤਾਜ ਜਾਂ ਸ਼ਾਹ ਵਜੋਂ ਪੂਜਿਆ ਜਾਂਦਾ ਹੈ।
ਹਿੰਦੂਆਂ ਦਾ ਗੁਰੂ ਤੇ ਮੁਸਲਮਾਨਾਂ ਦਾ ਪੀਰ ਗੁਰੂ ਗੋਬਿੰਦ ਸਿੰਘ ਜੀ ਵਿੱਚ ਬਹੁਤ ਸਾਰੇ ਗੁਣਾਂ ਦਾ ਵਿਰਲਾ ਸੁਮੇਲ ਸੀ,
ਹਿੰਦੂਆਂ ਦਾ ਗੁਰੂ ਤੇ ਮੁਸਲਮਾਨਾਂ ਦਾ ਪੀਰ ਗੁਰੂ ਗੋਬਿੰਦ ਸਿੰਘ ਜੀ ਵਿੱਚ ਬਹੁਤ ਸਾਰੇ ਗੁਣਾਂ ਦਾ ਵਿਰਲਾ ਸੁਮੇਲ ਸੀ,
ਜਿਨ੍ਹਾਂ ਨੇ ਆਪਣਾ ਜੀਵਨ ਜ਼ੁਲਮ ਦੇ ਖਿਲਾਫ ਲੜਾਈ ਦੇ ਲੇਖੇ ਲਾ ਦਿੱਤਾ।
ਜਿਨ੍ਹਾਂ ਨੇ ਆਪਣਾ ਜੀਵਨ ਜ਼ੁਲਮ ਦੇ ਖਿਲਾਫ ਲੜਾਈ ਦੇ ਲੇਖੇ ਲਾ ਦਿੱਤਾ।
ਇੱਕ ਅਜਿਹਾ ਨਾਇਕ ਜੋ ਆਪਣੇ ਪੈਰੋਕਾਰਾਂ ਨੂੰ ਸਾਥੀ ਅਤੇ ਬਰਾਬਰ ਦੇ ਮੰਨਦੇ ਸਨ।
ਇੱਕ ਅਜਿਹਾ ਨਾਇਕ ਜੋ ਆਪਣੇ ਪੈਰੋਕਾਰਾਂ ਨੂੰ ਸਾਥੀ ਅਤੇ ਬਰਾਬਰ ਦੇ ਮੰਨਦੇ ਸਨ।
ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦੀਆਂ ਮਿਹਰਬਾਨ ਦੀਆਂ ਜਨਮ ਸਾਖੀਆਂ ਮੁਤਾਬਕ ਸੰਬਤ ਸਾਲ ਦੇ ਵਿਸਾਖ ਮਹੀਨੇ ਦੀ ਪੂਰਨਮਾਸ਼ੀ ਵਾਲੀ ਰਾਤ ਨੂੰ ਤਲਵੰਡੀ ਰਾਏ ਭੋਏ ਦੇ ਮਹਿਤਾ ਕਲਿਆਣ ਦਾਸ ਬੇਦੀ ਜੀ ਦੀ ਪਤਨੀ ਤ੍ਰਿਪਤਾ ਜੀ ਨੂੰ ਦਰਦਾਂ ਪਈਆਂ।
ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦੀਆਂ ਮਿਹਰਬਾਨ ਦੀਆਂ ਜਨਮ ਸਾਖੀਆਂ ਮੁਤਾਬਕ ਸੰਮਤ ਸਾਲ ਦੇ ਵਿਸਾਖ ਮਹੀਨੇ ਦੀ ਪੂਰਨਮਾਸ਼ੀ ਵਾਲੀ ਰਾਤ ਨੂੰ ਤਲਵੰਡੀ ਰਾਏ ਭੋਏ ਦੇ ਮਹਿਤਾ ਕਲਿਆਣ ਦਾਸ ਬੇਦੀ ਜੀ ਦੀ ਪਤਨੀ ਤ੍ਰਿਪਤਾ ਨੂੰ ਦਰਦਾਂ ਪਈਆਂ।
ਤਿੰਨ ਪਹਿਰ ਰਾਤ ਲੰਘ ਚੁੱਕੀ ਸੀ।
ਤਿੰਨ ਪਹਿਰ ਰਾਤ ਲੰਘ ਚੁੱਕੀ ਸੀ।
ਪੂਰਬੀ ਆਕਾਸ਼ ਵਿੱਚ ਭੌਰ ਦਾ ਤਾਰਾ ਚਮਕ ਰਿਹਾ ਸੀ।
ਪੂਰਬੀ ਆਕਾਸ਼ ਵਿੱਚ ਭੌਰ ਦਾ ਤਾਰਾ ਚਮਕ ਰਿਹਾ ਸੀ।
ਵੱਡੇ ਤੜਕੇ ਦਾ ਵੇਲਾ ਸੀ ਜਦੋਂ ਮਾਤਾ ਜੀ ਨੇ ਦੂਜੇ ਬੱਚੇ ਪੁੱਤਰ ਨੂੰ ਜਨਮ ਦਿੱਤਾ।
ਵੱਡੇ ਤੜਕੇ ਦਾ ਵੇਲਾ ਸੀ ਜਦੋਂ ਮਾਤਾ ਜੀ ਨੇ ਦੂਜੇ ਬੱਚੇ ਪੁੱਤਰ ਨੂੰ ਜਨਮ ਦਿੱਤਾ।
ਇਸ ਤਰ੍ਹਾਂ ਨਾਨਕ ਪਾਤਸ਼ਾਹ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਦਾ ਸੀ।
ਇਸ ਤਰ੍ਹਾਂ ਨਾਨਕ ਪਾਤਸ਼ਾਹ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਦਾ ਸੀ।
ਇਹ ਪਰ ਇੱਕ ਪੁਰਾਣੀ ਰਵਾਇਤ ਨੂੰ ਜਾਰੀ ਰੱਖਣ ਵਾਸਤੇ ਇਹ ਦਿਹਾੜਾ ਨਵੰਬਰ ਮਹੀਨੇ ਦੀ ਪੂਰਨਮਾਸ਼ੀ ਦੀ ਰਾਤ ਨੂੰ ਮਨਾਇਆ ਜਾਂਦਾ ਹੈ।
ਇਹ ਪਰ ਇੱਕ ਪੁਰਾਣੀ ਰਵਾਇਤ ਨੂੰ ਜਾਰੀ ਰੱਖਣ ਵਾਸਤੇ ਇਹ ਦਿਹਾੜਾ ਨਵੰਬਰ ਮਹੀਨੇ ਦੀ ਪੂਰਨਮਾਸ਼ੀ ਦੀ ਰਾਤ ਨੂੰ ਮਨਾਇਆ ਜਾਂਦਾ ਹੈ।
ਉਹਨਾਂ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ ਕਿ ਬੱਚੇ ਦਾ ਨਾਂ ਉਸ ਦਾ ਜਨਮ ਨਾਨਕੇ ਘਰ ਹੋਣ ਕਾਰਨ ਹੀ ਨਾਨਕ ਰੱਖਿਆ ਗਿਆ ਸੀ।
ਉਹਨਾਂ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ ਕਿ ਬੱਚੇ ਦਾ ਨਾਂ ਉਸਦਾ ਜਨਮ ਨਾਨਕੇ ਘਰ ਹੋਣ ਕਾਰਨ ਹੀ ਨਾਨਕ ਰੱਖਿਆ ਗਿਆ ਸੀ।
ਕਲਮਾ ਕੱਚਾ ਜਾਂ ਚਾਲੇਵਾਲ ਸੀ।
ਕਲਮਾ ਕੱਚਾ ਜਾਂ ਚਾਲੇਵਾਲ ਸੀ।
ਇਹ ਦੋਵੇਂ ਪਿੰਡ ਲਾਹੌਰ, ਹੁਣ ਪਾਕਿਸਤਾਨ ਜ਼ਿਲ੍ਹੇ ਵਿੱਚ ਹਨ।
ਇਹ ਦੋਵੇਂ ਪਿੰਡ ਲਾਹੌਰ, ਹੁਣ ਪਾਕਿਸਤਾਨ ਜ਼ਿਲ੍ਹੇ ਵਿੱਚ ਹਨ।
ਨਾਨਕ ਪਾਤਸ਼ਾਹ ਉਮਰੋਂ ਵੱਡਾ ਬੱਚਾ ਸੀ, ਜੋ ਮੁੱਢਲੀ ਬਾਲ ਅਵਸਥਾ ਵਿੱਚ ਹੀ ਹਸੂ ਹਸੂ ਕਰਨ ਤੇ ਬੈਠਣ ਲੱਗ ਪਏ ਸਨ।
ਨਾਨਕ ਪਾਤਸ਼ਾਹ ਉਮਰੋਂ ਵੱਡਾ ਬੱਚਾ ਸੀ, ਜੋ ਮੁੱਢਲੀ ਬਾਲ ਅਵਸਥਾ ਵਿੱਚ ਹੀ ਹਸੂ ਹਸੂ ਕਰਨ ਤੇ ਬੈਠਣ ਲੱਗ ਪਏ ਸਨ।
ਅਜੇ ਉਹ ਪੰਜ ਸਾਲਾਂ ਦਾ ਦੇ ਹੀ ਸਨ ਜਦੋਂ ਲੋਕਾਂ ਨੇ ਵੇਖਿਆ ਕਿ ਉਹ ਹੋਰ ਬੱਚਿਆਂ ਨਾਲ ਖੇਡਣ ਦੀ ਬਜਾਏ ਆਪਣੀ ਉਮਰ ਤੋਂ ਵੱਧ ਸਿਆਣੀਆਂ ਗੱਲਾਂ ਕਰਨ ਲੱਗ ਪਏ ਸਨ।
ਅਜੇ ਉਹ ਪੰਜ ਸਾਲਾਂ ਦਾ ਦੇ ਹੀ ਸਨ ਜਦੋਂ ਲੋਕਾਂ ਨੇ ਵੇਖਿਆ ਕਿ ਉਹ ਹੋਰ ਬੱਚਿਆਂ ਨਾਲ ਖੇਡਣ ਦੀ ਬਜਾਏ ਆਪਣੀ ਉਮਰ ਤੋਂ ਵੱਧ ਸਿਆਣੀਆਂ ਗੱਲਾਂ ਕਰਨ ਲੱਗ ਪਏ ਸਨ।
ਲੋਕ ਉਹਨਾਂ ਬਾਰੇ ਬੜੀਆਂ ਦਿਲਚਸਪ ਗੱਲਾਂ ਕਰਨ ਲੱਗ ਪਏ।
ਲੋਕ ਉਹਨਾਂ ਬਾਰੇ ਬੜੀਆਂ ਦਿਲਚਸਪ ਗੱਲਾਂ ਕਰਨ ਲੱਗ ਪਏ।
ਹਿੰਦੂ ਜਾਂ ਮੁਸਲਮਾਨ ਜੋ ਵੀ ਉਹਨਾਂ ਦੀ ਗੱਲ ਸੁਣਦਾ, ਉਸ ਨੂੰ ਪੱਕਾ ਯਕੀਨ ਹੋ ਜਾਂਦਾ ਸੀ ਕਿ ਨਿੱਕੇ ਬਾਲ ਰਾਹੀਂ ਰੱਬ ਦੀ ਬਾਣੀ ਪ੍ਰਗਟ ਹੁੰਦੀ ਸੀ।
ਹਿੰਦੂ ਜਾਂ ਮੁਸਲਮਾਨ ਜੋ ਵੀ ਉਹਨਾਂ ਦੀ ਗੱਲ ਸੁਣਦਾ, ਉਸ ਨੂੰ ਪੱਕਾ ਯਕੀਨ ਹੋ ਜਾਂਦਾ ਸੀ ਕਿ ਨਿੱਕੇ ਬਾਲ ਰਾਹੀਂ ਰੱਬ ਦੀ ਬਾਣੀ ਪ੍ਰਗਟ ਹੁੰਦੀ ਸੀ।
ਨਾਨਕ ਪਾਤਸ਼ਾਹ ਦੇ ਵੱਡਾ ਹੋਣ ਨਾਲ ਇਹ ਵਿਸ਼ਵਾਸ ਵੀ ਵੱਧਦਾ ਗਿਆ।
ਨਾਨਕ ਪਾਤਸ਼ਾਹ ਦੇ ਵੱਡਾ ਹੋਣ ਨਾਲ ਇਹ ਵਿਸ਼ਵਾਸ ਵੀ ਵੱਧਦਾ ਗਿਆ।
ਸੱਤ ਸਾਲ ਦੀ ਉਮਰ ਵਿੱਚ ਨਾਨਕ ਪਾਤਸ਼ਾਹ ਨੂੰ ਇੱਕ ਪਾਧੇ ਕੋਲ ਪੜ੍ਹਨੇ ਪਾ ਦਿੱਤਾ ਗਿਆ।
ਸੱਤ ਸਾਲ ਦੀ ਉਮਰ ਵਿੱਚ ਨਾਨਕ ਪਾਤਸ਼ਾਹ ਨੂੰ ਇੱਕ ਪਾਧੇ ਕੋਲ ਪੜ੍ਹਨੇ ਪਾ ਦਿੱਤਾ ਗਿਆ।
ਨਾਨਕ ਪਾਤਸ਼ਾਹ ਨੇ ਉਲਟਾ ਆਪਣੇ ਉਸਤਾਦ ਨੂੰ ਹੀ ਪਾਠ ਪੜ੍ਹਾ ਦਿੱਤਾ ਅਤੇ ਆਪਣੇ ਉਸਤਾਦ ਨਾਲ ਉਸ ਦਾ ਸੰਵਾਦ ਸ਼੍ਰੀ ਰਾਗ ਵਿੱਚ ਇੱਕ ਸ਼ਬਦ ਵਿੱਚ ਦਰਜ ਹੈ।
ਨਾਨਕ ਪਾਤਸ਼ਾਹ ਨੇ ਉਲਟਾ ਆਪਣੇ ਉਸਤਾਦ ਨੂੰ ਹੀ ਪਾਠ ਪੜ੍ਹਾ ਦਿੱਤਾ ਅਤੇ ਆਪਣੇ ਉਸਤਾਦ ਨਾਲ ਉਸ ਦਾ ਸੰਵਾਦ ਸ੍ਰੀ ਰਾਗ ਵਿੱਚ ਇੱਕ ਸ਼ਬਦ ਵਿੱਚ ਦਰਜ ਹੈ।
ਰੱਬ ਦੀ ਬੰਦਗੀ ਹੀ ਇੱਕੋ ਇੱਕ ਸੱਚਾ ਗਿਆਨ ਹੈ, ਬਾਕੀ ਸਭ ਮਿੱਥਿਆ ਹੈ ਅਤੇ ਸਿਰਜਣਹਾਰ ਦੇ ਗਿਆਨ ਤੋਂ ਵਿਹੂਣੀ ਸਿਆਣਪ ਬੰਦੇ ਦੇ ਗਲ ਵਿੱਚ ਅਗਿਆਨ ਹੀ ਦੀ ਫਾਹੀ ਵਾਂਗ ਹੈ।
ਰੱਬ ਦੀ ਬੰਦਗੀ ਹੀ ਇੱਕੋ ਇੱਕ ਸੱਚਾ ਗਿਆਨ ਹੈ, ਬਾਕੀ ਸਭ ਮਿੱਥਿਆ ਹੈ। ਸਿਰਜਣਹਾਰ ਦੇ ਗਿਆਨ ਤੋਂ ਵਿਹੂਣੀ ਸਿਆਣਪ ਬੰਦੇ ਦੇ ਗਲ ਵਿੱਚ ਅਗਿਆਨ ਹੀ ਦੀ ਫਾਹੀ ਵਾਂਗ ਹੈ।
ਜਿਹੜਾ ਮਾਲਕ ਦਾ ਨਾਂ ਇਸ ਸੰਸਾਰ ਵਿੱਚ ਜਪੇਗਾ, ਉਹੀ ਅਗਲੇ ਸੰਸਾਰ ਵਿੱਚ ਇਸ ਦਾ ਲਾਹਾ ਖੱਟੇਗਾ।
ਜਿਹੜਾ ਮਾਲਕ ਦਾ ਨਾਂ ਇਸ ਸੰਸਾਰ ਵਿੱਚ ਜਪੇਗਾ, ਉਹੀ ਅਗਲੇ ਸੰਸਾਰ ਵਿੱਚ ਇਸ ਦਾ ਲਾਹਾ ਖੱਟੇਗਾ।
ਤੈਨੂੰ ਪਤਾ ਹੈ ਕਿ ਬੰਦੇ ਇਸ ਸੰਸਾਰ ਵਿੱਚ ਕਿਵੇਂ ਤੇ ਕਿਉਂ ਆਉਂਦੇ ਹਨ ਤੇ ਕਿਉਂ ਚਲੇ ਜਾਂਦੇ ਹਨ।
ਤੈਨੂੰ ਪਤਾ ਹੈ ਕਿ ਬੰਦੇ ਇਸ ਸੰਸਾਰ ਵਿੱਚ ਕਿਵੇਂ ਤੇ ਕਿਉਂ ਆਉਂਦੇ ਹਨ ਤੇ ਕਿਉਂ ਚਲੇ ਜਾਂਦੇ ਹਨ।
ਕੁਝ ਅਮੀਰ ਤੇ ਕੁਝ ਗਰੀਬ ਕਿਉਂ ਬਣ ਜਾਂਦੇ ਹਨ?
ਕੁਝ ਅਮੀਰ ਤੇ ਕੁਝ ਗਰੀਬ ਕਿਉਂ ਬਣ ਜਾਂਦੇ ਹਨ?
ਕਿਉਂ ਕੋਈ ਦਰਬਾਰ ਲਾ ਬੈਠਦਾ ਹੈ ਤੇ ਹੋਰ ਦਰ-ਦਰ ਮੰਗਦੇ ਫਿਰਦੇ ਹਨ?
ਕਿਉਂ ਕੋਈ ਦਰਬਾਰ ਲਾ ਬੈਠਦਾ ਹੈ ਤੇ ਹੋਰ ਦਰ-ਦਰ ਮੰਗਦੇ ਫਿਰਦੇ ਹਨ?
ਅਤੇ ਇਹਨਾਂ ਵਿੱਚੋਂ ਵੀ ਕਈਆਂ ਨੂੰ ਭੀਖ ਮਿਲ ਜਾਂਦੀ ਹੈ ਤੇ ਕਈਆਂ ਨੂੰ ਉਹ ਵੀ ਨਹੀਂ ਮਿਲਦੀ।
ਅਤੇ ਇਹਨਾਂ ਵਿੱਚੋਂ ਵੀ ਕਈਆਂ ਨੂੰ ਭੀਖ ਮਿਲ ਜਾਂਦੀ ਹੈ ਤੇ ਕਈਆਂ ਨੂੰ ਉਹ ਵੀ ਨਹੀਂ ਮਿਲਦੀ।
ਇਹ ਮੇਰੇ ਕੋਲੋਂ ਸੁਣ।
ਇਹ ਮੇਰੇ ਕੋਲੋਂ ਸੁਣ।
ਉਹ ਪੰਡਤ ਜਿਨ੍ਹਾਂ ਨੇ ਇਸ ਜੀਵਨ ਵਿੱਚ ਤਾਕਤ ਅਤੇ ਸੁੱਖ ਭੋਗਿਆ ਹੈ ਤੇ ਮਾਲਕ ਦੀ ਉਸਤਤ ਨਹੀਂ ਕੀਤੀ, ਉਹ ਯਕੀਨਨ ਸਜ਼ਾ ਦੇ ਭਾਗੀ ਹੋਣਗੇ।
ਉਹ ਪੰਡਤ ਜਿਨ੍ਹਾਂ ਨੇ ਇਸ ਜੀਵਨ ਵਿੱਚ ਤਾਕਤ ਅਤੇ ਸੁੱਖ ਭੋਗਿਆ ਹੈ ਤੇ ਮਾਲਕ ਦੀ ਉਸਤਤ ਨਹੀਂ ਕੀਤੀ, ਉਹ ਯਕੀਨਨ ਸਜ਼ਾ ਦੇ ਭਾਗੀ ਹੋਣਗੇ।
ਜਿਵੇਂ ਧੋਬੀ ਗੰਦੇ ਕੱਪੜਿਆਂ ਨੂੰ ਪੱਥਰ 'ਤੇ ਕੁੱਟਦਾ ਹੈ, ਉਵੇਂ ਉਹਨਾਂ ਨਾਲ ਹੋਵੇਗੀ।
ਜਿਵੇਂ ਧੋਬੀ ਗੰਦੇ ਕੱਪੜਿਆਂ ਨੂੰ ਪੱਥਰ 'ਤੇ ਕੁੱਟਦਾ ਹੈ, ਉਵੇਂ ਉਹਨਾਂ ਨਾਲ ਹੋਵੇਗੀ।
ਜਿਵੇਂ ਤੇਲੀ ਤੇਲ ਕੱਢਣ ਵਾਸਤੇ ਤਿਲਾਂ ਨੂੰ ਪੀੜਦਾ ਹੈ, ਉਵੇਂ ਹੀ ਉਹ ਪੀੜੇ ਜਾਣਗੇ।
ਜਿਵੇਂ ਤੇਲੀ ਤੇਲ ਕੱਢਣ ਵਾਸਤੇ ਤਿਲਾਂ ਨੂੰ ਪੀੜਦਾ ਹੈ, ਉਵੇਂ ਹੀ ਉਹ ਪੀੜੇ ਜਾਣਗੇ।
ਜਿਵੇਂ ਚੱਕੀ ਵਾਲਾ ਅਨਾਜ ਨੂੰ ਚੱਕੀ ਵਿੱਚ ਪੀਂਹਦਾ ਹੈ, ਉਵੇਂ ਹੀ ਉਹ ਵੀ ਪੀਹੇ ਜਾਣਗੇ।
ਜਿਵੇਂ ਚੱਕੀ ਵਾਲਾ ਅਨਾਜ ਨੂੰ ਚੱਕੀ ਵਿੱਚ ਪੀਂਹਦਾ ਹੈ, ਉਵੇਂ ਹੀ ਉਹ ਵੀ ਪੀਹੇ ਜਾਣਗੇ।
ਦੂਜੇ ਪਾਸੇ ਜਿਹੜੇ ਗਰੀਬ ਹਨ ਅਤੇ ਜਿਨ੍ਹਾਂ ਨੂੰ ਜੀਣ ਲਈ ਮੰਗਣਾ ਪੈਂਦਾ ਹੈ, ਜੋ ਆਪਣੇ ਜੀਵਨ ਬੰਦਗੀ ਵਿੱਚ ਬਿਤਾਉਂਦੇ ਹਨ, ਉਹਨਾਂ ਨੂੰ ਇਨਸਾਫ ਦੀ ਦੇਵੀ ਅਦਾਲਤ ਵਿੱਚ ਸਨਮਾਨ ਅਤੇ ਇਨਾਮ ਪ੍ਰਾਪਤ ਹੋਵੇਗਾ।
ਦੂਜੇ ਪਾਸੇ ਜਿਹੜੇ ਗਰੀਬ ਹਨ ਅਤੇ ਜਿਨ੍ਹਾਂ ਨੂੰ ਜੀਣ ਲਈ ਮੰਗਣਾ ਪੈਂਦਾ ਹੈ, ਜੋ ਆਪਣੇ ਜੀਵਨ ਬੰਦਗੀ ਵਿੱਚ ਬਿਤਾਉਂਦੇ ਹਨ, ਉਹਨਾਂ ਨੂੰ ਇਨਸਾਫ ਦੀ ਦੇਵੀ ਅਦਾਲਤ ਵਿੱਚ ਸਨਮਾਨ ਅਤੇ ਇਨਾਮ ਪ੍ਰਾਪਤ ਹੋਵੇਗਾ।
ਜਿਸ ਨੂੰ ਰੱਬ ਦਾ ਭੈ ਹੈ, ਉਹ ਸਾਰੇ ਭੈਆਂ ਤੋਂ ਮੁਕਤ ਹੈ, ਪਰ ਰਾਜਾ ਜਾਂ ਰੰਕ, ਜਿਸ ਨੂੰ ਰੱਬ ਦਾ ਭੈ ਨਹੀਂ, ਉਹ ਮਿੱਟੀ ਵਿੱਚ ਮਿਲ ਜਾਵੇਗਾ ਤੇ ਨਰਕ ਦੇ ਦੁੱਖ ਭੋਗਣ ਲਈ ਮੁੜ ਪੈਦਾ ਹੋਵੇਗਾ।
ਜਿਸ ਨੂੰ ਰੱਬ ਦਾ ਭੈ ਹੈ, ਉਹ ਸਾਰੇ ਭੈਆਂ ਤੋਂ ਮੁਕਤ ਹੈ, ਪਰ ਰਾਜਾ ਜਾਂ ਰੰਕ, ਜਿਸ ਨੂੰ ਰੱਬ ਦਾ ਭੈ ਨਹੀਂ, ਉਹ ਮਿੱਟੀ ਵਿੱਚ ਮਿਲ ਜਾਵੇਗਾ ਤੇ ਨਰਕ ਦੇ ਦੁੱਖ ਭੋਗਣ ਲਈ ਮੁੜ ਪੈਦਾ ਹੋਵੇਗਾ।
ਬਦੀ ਨਾਲ ਫਾਇਦਾ ਲੈਣ ਵਾਲਾ ਪਿੱਟਿਆ ਜਾਂਦਾ ਹੈ।
ਬਦੀ ਨਾਲ ਫਾਇਦਾ ਲੈਣ ਵਾਲਾ ਪਿੱਟਿਆ ਜਾਂਦਾ ਹੈ।
ਇੱਕੋ ਇੱਕ ਸੱਚ ਰੱਬ ਹੈ।
ਇੱਕੋ ਇੱਕ ਸੱਚ ਰੱਬ ਹੈ।
ਸਾਡਾ ਸਾਰਾ ਮੋਹ ਰੱਬ ਲਈ ਹੋਵੇ ਜੋ ਅਮਰ ਹੈ।
ਸਾਡਾ ਸਾਰਾ ਮੋਹ ਰੱਬ ਲਈ ਹੋਵੇ ਜੋ ਅਮਰ ਹੈ।
ਜਿਨ੍ਹਾਂ ਨੇ ਰਹਿਣਾ ਨਹੀਂ, ਉਹਨਾਂ ਨੂੰ ਮੋਹ ਕਿਉਂ?
ਜਿਨ੍ਹਾਂ ਨੇ ਰਹਿਣਾ ਨਹੀਂ, ਉਹਨਾਂ ਨੂੰ ਮੋਹ ਕਿਉਂ?
ਪੁੱਤਰ, ਪਤਨੀ, ਤਾਕਤ, ਧਨ, ਜਵਾਨੀ, ਇਹਨਾਂ ਸਾਰਿਆਂ ਦਾ ਨਾਸ਼ ਅਤੇ ਮੌਤ ਹੋਣੀ ਹੈ।
ਪੁੱਤਰ, ਪਤਨੀ, ਤਾਕਤ, ਧਨ, ਜਵਾਨੀ, ਇਹਨਾਂ ਸਾਰਿਆਂ ਦਾ ਨਾਸ਼ ਅਤੇ ਮੌਤ ਹੋਣੀ ਹੈ।
ਮਿਹਰਬਾਨ ਦੀ ਜਨਮ ਸਾਖੀ ਵਿੱਚੋਂ।
ਮਿਹਰਬਾਨ ਦੀ ਜਨਮ ਸਾਖੀ ਵਿੱਚੋਂ।
ਸਾਲ ਬਾਅਦ ਨਾਨਕ ਪਾਤਸ਼ਾਹ ਨੂੰ ਅਰਬੀ ਤੇ ਹੋਰ ਵਿਸ਼ੇ ਸਿੱਖਣ ਲਈ ਮਸੀਤੇ ਪੜ੍ਹਨ ਪਾਇਆ ਗਿਆ।
ਸਾਲ ਬਾਅਦ ਨਾਨਕ ਪਾਤਸ਼ਾਹ ਨੂੰ ਅਰਬੀ ਤੇ ਹੋਰ ਵਿਸ਼ੇ ਸਿੱਖਣ ਲਈ ਮਸੀਤੇ ਪੜ੍ਹਨ ਪਾਇਆ ਗਿਆ।
ਇੱਥੇ ਵੀ ਨਾਨਕ ਪਾਤਸ਼ਾਹ ਨੇ ਆਪਣੇ ਉਸਤਾਦ ਨੂੰ ਚਕਾਚੌਂਧ ਕਰ ਦਿੱਤਾ।
ਇੱਥੇ ਵੀ ਨਾਨਕ ਪਾਤਸ਼ਾਹ ਨੇ ਆਪਣੇ ਉਸਤਾਦ ਨੂੰ ਚਕਾਚੌਂਧ ਕਰ ਦਿੱਤਾ।
ਮੁੱਲਾ ਨੇ ਅਲਿਫ ਤੋਂ ਯੇ ਤੱਕ ਅਰਬੀ ਹਿੰਦਸੇ ਲਿਖੇ।
ਮੁੱਲਾ ਨੇ ਅਲਿਫ ਤੋਂ ਯੇ ਤੱਕ ਅਰਬੀ ਹਿੰਦਸੇ ਲਿਖੇ।
ਨਾਨਕ ਪਾਤਸ਼ਾਹ ਨੇ ਫੌਰਨ ਹਿੰਦਸਿਆਂ ਦੇ ਲਿਖਣ ਅਤੇ ਉਚਾਰਨ ਵਿੱਚ ਕਮਾਲ ਹਾਸਲ ਕਰ ਲਿਆ ਅਤੇ ਕੁਝ ਹੀ ਦਿਨਾਂ ਅੰਦਰ ਉਹ ਗਣਿਤ, ਹਿਸਾਬ ਕਿਤਾਬ ਤੇ ਹਰ ਉਹ ਕੁਝ ਸਿੱਖ ਗਏ ਜੋ ਮੁੱਲਾ ਪੜ੍ਹਾ ਸਕਦਾ ਸੀ।
ਨਾਨਕ ਪਾਤਸ਼ਾਹ ਨੇ ਫੌਰਨ ਹਿੰਦਸਿਆਂ ਦੇ ਲਿਖਣ ਅਤੇ ਉਚਾਰਨ ਵਿੱਚ ਕਮਾਲ ਹਾਸਲ ਕਰ ਲਿਆ ਅਤੇ ਕੁਝ ਹੀ ਦਿਨਾਂ ਅੰਦਰ ਉਹ ਗਣਿਤ, ਹਿਸਾਬ ਕਿਤਾਬ ਤੇ ਹਰ ਉਹ ਕੁਝ ਸਿੱਖ ਗਏ ਜੋ ਮੁੱਲਾ ਪੜ੍ਹਾ ਸਕਦਾ ਸੀ।
ਮੁੱਲਾ ਹੈਰਾਨ ਵੀ ਹੈਰਾਨੀ ਵਿੱਚ ਪੈ ਗਿਆ, ਯਾ ਅੱਲਾ, ਹੋਰ ਬੱਚੇ ਦਸ ਸਾਲ ਘੁਲਦੇ ਰਹਿੰਦੇ ਹਨ ਅਤੇ ਫੇਰ ਵੀ ਹਿੰਦਸਿਆਂ ਵਿੱਚ ਫਰਕ ਕਰਨ ਜੋਗੇ ਨਹੀਂ ਹੁੰਦੇ ਅਤੇ ਇਹ ਬੱਚਾ ਤੇਰੀ ਦੁਆ ਨਾਲ ਸਭ ਕੁਝ ਦਿਨਾਂ ਵਿੱਚ ਹੀ ਸਿੱਖ ਗਿਆ ਹੈ।
ਮੁੱਲਾ ਹੈਰਾਨ ਵੀ ਹੈਰਾਨੀ ਵਿੱਚ ਪੈ ਗਿਆ, ਯਾ ਅੱਲਾ, ਹੋਰ ਬੱਚੇ ਦਸ ਸਾਲ ਘੁਲਦੇ ਰਹਿੰਦੇ ਹਨ ਅਤੇ ਫੇਰ ਵੀ ਹਿੰਦਸਿਆਂ ਵਿੱਚ ਫਰਕ ਕਰਨ ਜੋਗੇ ਨਹੀਂ ਹੁੰਦੇ ਅਤੇ ਇਹ ਬੱਚਾ ਤੇਰੀ ਦੁਆ ਨਾਲ ਸਭ ਕੁਝ ਦਿਨਾਂ ਵਿੱਚ ਹੀ ਸਿੱਖ ਗਿਆ ਹੈ।
ਮਿਹਰਬਾਨ ਦੀ ਜਨਮ ਸਾਖੀ ਵਿੱਚੋਂ।
ਮਿਹਰਬਾਨ ਦੀ ਜਨਮ ਸਾਖੀ ਵਿੱਚੋਂ।
ਨਾਨਕ ਪਾਤਸ਼ਾਹ ਬੜੇ ਮਨਮੌਜੀ ਬੱਚੇ ਸਨ ਅਤੇ ਕਈ ਵਾਰੀ ਦਿਨਾਂ ਬੱਧੀ ਕਿਸੇ ਨਾਲ ਵੀ ਨਾ ਬੋਲਦੇ।
ਨਾਨਕ ਪਾਤਸ਼ਾਹ ਬੜੇ ਮਨਮੌਜੀ ਬੱਚੇ ਸਨ ਅਤੇ ਕਈ ਵਾਰੀ ਦਿਨਾਂ ਬੱਧੀ ਕਿਸੇ ਨਾਲ ਵੀ ਨਾ ਬੋਲਦੇ।
ਉਹ ਕੁਦਰਤ ਦੇ ਵਰਤਾਰੇ ਨੂੰ ਦੇਖਣ ਵਿੱਚ ਰੁੱਝੇ ਜੰਗਲਾਂ ਵਿੱਚ ਘੁੰਮਦੇ ਰਹਿੰਦੇ।
ਉਹ ਕੁਦਰਤ ਦੇ ਵਰਤਾਰੇ ਨੂੰ ਦੇਖਣ ਵਿੱਚ ਰੁੱਝੇ ਜੰਗਲਾਂ ਵਿੱਚ ਘੁੰਮਦੇ ਰਹਿੰਦੇ।
ਸ਼ਹਿਦ ਦੀਆਂ ਮੱਖੀਆਂ ਅਤੇ ਤਿਤਲੀਆਂ ਨਾਲ ਭਰਪੂਰ
ਸ਼ਹਿਦ ਦੀਆਂ ਮੱਖੀਆਂ ਅਤੇ ਤਿਤਲੀਆਂ ਨਾਲ ਭਰਪੂਰ
ਬਹਾਰ ਦੀ ਸ਼ੁਰੂਆਤ, ਗਰਮੀਆਂ ਦੀ ਲੂੰਦੀ ਧੁੱਪ ਜੋ ਸਾਰੇ ਸਬਜ਼ੇ ਨੂੰ ਸਾੜ ਛੱਡਦੀ ਤੇ ਫੇਰ ਮਾਨਸੂਨ ਦੀ ਆਮਦ ਜੋ ਚਮਤਕਾਰੀ ਰੂਪ ਵਿੱਚ ਮੁੜ ਜੀਵਨ ਪਾ ਦਿੰਦੀ ਤੇ ਆਲੇ ਦੁਆਲੇ ਨੂੰ ਹਰਿਆਲਾ ਬਣਾ ਦਿੰਦੀ ਅਤੇ ਜੰਗਲ ਦੇ ਪਖੇਰੂਆਂ ਤੇ ਜਾਨਵਰਾਂ ਦੇ ਤੌਰ ਤਰੀਕੇ।
ਬਹਾਰ ਦੀ ਸ਼ੁਰੂਆਤ, ਗਰਮੀਆਂ ਦੀ ਲੂੰਦੀ ਧੁੱਪ ਜੋ ਸਾਰੇ ਸਬਜ਼ੇ ਨੂੰ ਸਾੜ ਛੱਡਦੀ ਤੇ ਫੇਰ ਮਾਨਸੂਨ ਦੀ ਆਮਦ ਜੋ ਚਮਤਕਾਰੀ ਰੂਪ ਵਿੱਚ ਮੁੜ ਜੀਵਨ ਪਾ ਦਿੰਦੀ ਤੇ ਆਲੇ ਦੁਆਲੇ ਨੂੰ ਹਰਿਆਲਾ ਬਣਾ ਦਿੰਦੀ ਤੇ ਜੰਗਲ ਦੇ ਪਖੇਰੂਆਂ ਤੇ ਜਾਨਵਰਾਂ ਦੇ ਤੌਰ ਤਰੀਕੇ।
ਇਹ ਸਾਰਾ ਰਹੱਸ ਨੌਜਵਾਨ ਨਾਨਕ ਪਾਤਸ਼ਾਹ ਦੇ ਮਨ ਭਮੱਤਰ ਦਿੰਦਾ ਹੈ ਤੇ ਉਹ ਸਿਰਜਣਹਾਰ, ਪਾਲਣਹਾਰ ਤੇ ਸੰਘਾਰਕ ਦੇ ਖਾਮੇ ਬਾਰੇ ਸੋਚ ਵਿਚਾਰ ਕਰਨ ਲੱਗਦੇ ਅਤੇ ਹਿੰਦੂ ਅਤੇ ਮੁਸਲਮਾਨ ਰਹੁ ਰੀਤਾਂ ਦੀ ਕਾਰੀਗਰੀ ਤੇ ਕਿੰਤੂ ਕਰਦੇ।
ਇਹ ਸਾਰਾ ਰਹੱਸ ਨੌਜਵਾਨ ਨਾਨਕ ਪਾਤਸ਼ਾਹ ਦੇ ਮਨ ਪਮੱਤਰ ਦਿੰਦਾ ਹੈ ਤੇ ਉਹ ਸਿਰਜਣਹਾਰ, ਪਾਲਣਹਾਰ ਤੇ ਸੰਘਾਰਕ ਦੇ ਖਾਮੇ ਬਾਰੇ ਸੋਚ ਵਿਚਾਰ ਕਰਨ ਲੱਗਦੇ ਅਤੇ ਹਿੰਦੂ ਅਤੇ ਮੁਸਲਮਾਨ ਰਹੁ ਰੀਤਾਂ ਦੀ ਕਾਰੀਗਰੀ ਤੇ ਕਿੰਤੂ ਕਰਦੇ।
ਜਦੋਂ ਉਹ ਸਿਰਫ ਨੌ ਸਾਲ ਦੇ ਸੀ, ਨਾਨਕ ਪਾਤਸ਼ਾਹ ਨੇ ਆਪਣੇ ਜਨੇਊ ਪਾਉਣ ਆਏ ਬ੍ਰਾਹਮਣ ਤੋਂ ਪੁੱਛਿਆ, ਜੇ ਬ੍ਰਾਹਮਣਾਂ ਅਤੇ ਕਸ਼ੱਤਰੀਆਂ ਦਾ ਜਨੇਊ ਗਵਾਚ ਜਾਵੇ ਤਾਂ ਕੀ ਉਹਨਾਂ ਦੀ ਆਸਥਾ ਵੀ ਖਤਮ ਹੋ ਜਾਂਦੀ ਹੈ?
ਜਦੋਂ ਉਹ ਸਿਰਫ ਨੌ ਸਾਲ ਦੇ ਸੀ, ਨਾਨਕ ਪਾਤਸ਼ਾਹ ਨੇ ਆਪਣੇ ਜਨੇਊ ਪਾਉਣ ਆਏ ਬ੍ਰਾਹਮਣ ਤੋਂ ਪੁੱਛਿਆ, ਜੇ ਬ੍ਰਾਹਮਣਾਂ ਅਤੇ ਕਸ਼ੱਤਰੀਆਂ ਦਾ ਜਨੇਊ ਗਵਾਚ ਜਾਵੇ ਤਾਂ ਕੀ ਉਹਨਾਂ ਦੀ ਆਸਥਾ ਵੀ ਖਤਮ ਹੋ ਜਾਂਦੀ ਹੈ?
ਕੀ ਉਹਨਾਂ ਦੀ ਆਸਥਾ ਉਹਨਾਂ ਦਾ ਜਨੇਊ ਕਾਇਮ ਰੱਖਦਾ ਹੈ ਜਾਂ ਕਿ ਉਹਨਾਂ ਦੇ ਕਰਮ?
ਕੀ ਉਹਨਾਂ ਦੀ ਆਸਥਾ ਉਹਨਾਂ ਦਾ ਜਨੇਊ ਕਾਇਮ ਰੱਖਦਾ ਹੈ ਜਾਂ ਕੀ ਉਹਨਾਂ ਦੇ ਕਰਮ?
ਛੇਤੀ ਹੀ ਮਾਪੇ ਨਾਨਕ ਪਾਤਸ਼ਾਹ ਤੋਂ ਨਿਰਾਸ਼ ਹੋ ਬੈਠੇ।
ਛੇਤੀ ਹੀ ਮਾਪੇ ਨਾਨਕ ਪਾਤਸ਼ਾਹ ਤੋਂ ਨਿਰਾਸ਼ ਹੋ ਬੈਠੇ।
ਉਹ ਕੋਈ ਵੀ ਕੰਮ ਨਹੀਂ ਕਰਦੇ ਸਨ।
ਉਹ ਕੋਈ ਵੀ ਕੰਮ ਨਹੀਂ ਕਰਦੇ ਸਨ।
ਜੇ ਉਹਨਾਂ ਨੂੰ ਡੰਗਰ ਚਾਰਨ ਭੇਜਿਆ ਜਾਂਦਾ ਤਾਂ ਉਹਨਾਂ ਨੂੰ ਲੋਕਾਂ ਦੇ ਖੇਤਾਂ ਵਿੱਚ ਫਿਰੀ ਜਾਣ ਦਿੰਦੇ।
ਜੇ ਉਹਨਾਂ ਨੂੰ ਡੰਗਰ ਚਾਰਨ ਭੇਜਿਆ ਜਾਂਦਾ ਤਾਂ ਉਹਨਾਂ ਨੂੰ ਲੋਕਾਂ ਦੇ ਖੇਤਾਂ ਵਿੱਚ ਫਿਰੀ ਜਾਣ ਦਿੰਦੇ।
ਜੇ ਉਹਨਾਂ ਨੂੰ ਕਾਰੋਬਾਰ ਲਈ ਪੈਸਾ ਦਿੱਤਾ ਜਾਂਦਾ ਤਾਂ ਉਹ ਗਰੀਬਾਂ ਤੇ ਭੁੱਖਿਆਂ ਨੂੰ ਵੰਡ ਦਿੰਦੇ।
ਜੇ ਉਹਨਾਂ ਨੂੰ ਕਾਰੋਬਾਰ ਲਈ ਪੈਸਾ ਦਿੱਤਾ ਜਾਂਦਾ ਤਾਂ ਉਹ ਗਰੀਬਾਂ ਤੇ ਭੁੱਖਿਆਂ ਨੂੰ ਵੰਡ ਦਿੰਦੇ।
ਉਹਨਾਂ ਦੇ ਪਿਤਾ ਦੇ ਗੁੱਸੇ ਤੋਂ ਉਹਨਾਂ ਨੂੰ ਉਹਨਾਂ ਦੀ ਮਾਂ ਤੇ ਭੈਣ ਨੇ ਅਤੇ ਪਿੰਡ ਦੇ ਲੋਕਾਂ ਨੇ ਹੀ ਬਚਾਇਆ ਹੋਇਆ ਸੀ,
ਉਹਨਾਂ ਦੇ ਪਿਤਾ ਦੇ ਗੁੱਸੇ ਤੋਂ ਉਹਨਾਂ ਨੂੰ ਉਹਨਾਂ ਦੀ ਮਾਂ ਤੇ ਭੈਣ ਨੇ ਅਤੇ ਪਿੰਡ ਦੇ ਲੋਕਾਂ ਨੇ ਹੀ ਬਚਾਇਆ ਹੋਇਆ ਸੀ,
ਜਿਨ੍ਹਾਂ ਨੇ ਨਾਨਕ ਦੇ ਬਹੁਤ ਸਾਰੇ ਚਮਤਕਾਰ ਅੱਖੀਂ ਡਿੱਠੇ ਸਨ।
ਜਿਨ੍ਹਾਂ ਨੇ ਨਾਨਕ ਦੇ ਬਹੁਤ ਸਾਰੇ ਚਮਤਕਾਰ ਅੱਖੀਂ ਡਿੱਠੇ ਸਨ।
ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਬਟਾਲੇ ਦੇ ਮੂਲ ਚੰਦ ਚੌਨਾ ਦੀ ਧੀ ਸੁਲੱਖਣੀ ਨਾਲ ਹੋ ਗਿਆ।
ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਬਟਾਲੇ ਦੇ ਮੂਲ ਚੰਦ ਚੌਨਾ ਦੀ ਧੀ ਸੁਲੱਖਣੀ ਨਾਲ ਹੋ ਗਿਆ।
ਉਹਨਾਂ ਦੇ ਦੋ ਪੁੱਤਰ ਹੋਏ, ਸ਼੍ਰੀ ਚੰਦ ਤੇ ਲਖਮੀ ਦਾਸ ਅਤੇ ਸ਼ਾਇਦ ਇੱਕ ਧੀ ਜਾਂ ਧੀਆਂ ਵੀ, ਜੋ ਬਾਲਪਣੇ ਵਿੱਚ ਹੀ ਚੱਲ ਵਸੀਆਂ।
ਉਹਨਾਂ ਦੇ ਦੋ ਪੁੱਤਰ ਹੋਏ, ਸ਼੍ਰੀ ਚੰਦ ਤੇ ਲਖਮੀ ਦਾਸ ਅਤੇ ਸ਼ਾਇਦ ਇੱਕ ਧੀ ਜਾਂ ਧੀਆਂ ਵੀ, ਜੋ ਬਾਲਪਣੇ ਵਿੱਚ ਹੀ ਚੱਲ ਵਸੀਆਂ।
ਪਰਿਵਾਰਕ ਜੀਵਨ ਨਾਨਕ ਪਾਤਸ਼ਾਹ ਦਾ ਧਿਆਨ ਬਹੁਤਾ ਚਿਰ ਮੋੜ ਕੇ ਨਾ ਰੱਖ ਸਕਿਆ।
ਪਰਿਵਾਰਕ ਜੀਵਨ ਨਾਨਕ ਪਾਤਸ਼ਾਹ ਦਾ ਧਿਆਨ ਬਹੁਤਾ ਚਿਰ ਮੋੜ ਕੇ ਨਾ ਰੱਖ ਸਕਿਆ।
ਅਚਾਨਕ ਉਹਨਾਂ ਦੇ ਮਨ ਦੀ ਮੌਜ
ਅਚਾਨਕ ਉਹਨਾਂ ਦੇ ਮਨ ਦੀ ਮੌਜ
ਉਹਨਾਂ ਉੱਤੇ ਹਾਵੀ ਹੋ ਜਾਂਦੀ ਤੇ ਉਹ ਕਈ ਦਿਨ ਚੁੱਪ ਕਰਿਆ
ਉਹਨਾਂ ਉੱਤੇ ਹਾਵੀ ਹੋ ਜਾਂਦੀ ਤੇ ਉਹ ਕਈ ਦਿਨ ਚੁੱਪ ਕਰਿਆ
ਬੈਠੇ ਰਹਿੰਦੇ ਤੇ ਫਿਰ ਰੱਬ, ਇਨਸਾਨ, ਮੌਤ, ਰਹੁ ਰੀਤਾਂ ਅਤੇ ਨੈਤਿਕ ਕਦਰਾਂ ਕੀਮਤਾਂ ਵਰਗੀਆਂ ਚੀਜ਼ਾਂ ਤੇ ਬਹਿਸ ਛੇੜ ਲੈਂਦੇ।
ਬੈਠੇ ਰਹਿੰਦੇ ਤੇ ਫਿਰ ਰੱਬ, ਇਨਸਾਨ, ਮੌਤ, ਰੋਹ ਰੀਤਾਂ ਅਤੇ ਨੈਤਿਕ ਕਦਰਾਂ ਕੀਮਤਾਂ ਵਰਗੀਆਂ ਚੀਜ਼ਾਂ ਤੇ ਬਹਿਸ ਛੇੜ ਲੈਂਦੇ।
ਰੋਜੀ ਰੋਟੀ ਕਮਾਉਣ ਬਾਰੇ ਉਹ ਪਤੀ ਤੇ ਪਿਤਾ ਬਣਨ ਤੋਂ ਮਗਰੋਂ ਵੀ ਪਹਿਲਾਂ ਵਾਂਗ ਹੀ ਨਿਰਲੇਪ ਰਹੇ।
ਰੋਜੀ ਰੋਟੀ ਕਮਾਉਣ ਬਾਰੇ ਉਹ ਪਤੀ ਤੇ ਪਿਤਾ ਬਣਨ ਤੋਂ ਮਗਰੋਂ ਵੀ ਪਹਿਲਾਂ ਵਾਂਗ ਹੀ ਨਿਰਲੇਪ ਰਹੇ।
ਜੁਲਾਈ ਦੀ ਇੱਕ ਸ਼ਾਮ ਮਿਹਰਬਾਨ ਦੀ ਜਨਮ ਸਾਖੀ ਦੱਸਦੀ ਹੈ, ਤਲਵੰਡੀ ਦੇ ਆਕਾਸ਼ ਉੱਤੇ ਮਾਨਸੂਨ ਦੇ ਕਾਲੇ ਸੰਘਣੇ ਬੱਦਲ ਛਾਏ ਹੋਏ ਸਨ ਤੇ ਮੀਂਹ ਵਰ੍ਹਨਾ ਸ਼ੁਰੂ ਹੋ ਗਿਆ ਸੀ।
ਜੁਲਾਈ ਦੀ ਇੱਕ ਸ਼ਾਮ ਮਿਹਰਬਾਨ ਦੀ ਜਨਮ ਸਾਖੀ ਦੱਸਦੀ ਹੈ, ਤਲਵੰਡੀ ਦੇ ਆਕਾਸ਼ ਉੱਤੇ ਮਾਨਸੂਨ ਦੇ ਕਾਲੇ ਸੰਘਣੇ ਬੱਦਲ ਛਾਏ ਹੋਏ ਸਨ ਤੇ ਮੀਂਹ ਵਰ੍ਹਨਾ ਸ਼ੁਰੂ ਹੋ ਗਿਆ ਸੀ।
ਰਾਤ ਨੂੰ ਬਿਜਲੀ ਬੁਰੀ ਤਰ੍ਹਾਂ ਕੜਕ ਰਹੀ ਸੀ ਤੇ ਬੱਦਲ ਘੋਰ ਰਿਹਾ ਸੀ।
ਰਾਤ ਨੂੰ ਬਿਜਲੀ ਬੁਰੀ ਤਰ੍ਹਾਂ ਕੜਕ ਰਹੀ ਸੀ ਤੇ ਬੱਦਲ ਘੋਰ ਰਿਹਾ ਸੀ।
ਨਾਨਕ ਮਾਲਕ ਦੀ ਉਸਤਤ ਵਿੱਚ ਸ਼ਬਦ ਗਾਉਣ ਲੱਗੇ।
ਨਾਨਕ ਮਾਲਕ ਦੀ ਉਸਤਤ ਵਿੱਚ ਸ਼ਬਦ ਗਾਉਣ ਲੱਗੇ।
ਉਹਨਾਂ ਦੀ ਮਾਂ ਉਹਨਾਂ ਕੋਲ ਆਈ ਤੇ ਬੋਲੀ, ਪੁੱਤਰ, ਕਾਫੀ ਰਾਤ ਹੋ ਗਈ ਹੈ, ਸੋ ਵੀ ਜਾਓ ਹੁਣ।
ਉਹਨਾਂ ਦੀ ਮਾਂ ਉਹਨਾਂ ਕੋਲ ਆਈ ਤੇ ਬੋਲੀ, ਪੁੱਤਰ, ਕਾਫੀ ਰਾਤ ਹੋ ਗਈ ਹੈ, ਸੋ ਵੀ ਜਾਓ ਹੁਣ।
ਉਸੇ ਵੇਲੇ ਕੋਇਲ ਕੂੰ ਕੂੰ ਕਰਨ ਲੱਗ ਪਈ ਅਤੇ ਨਾਨਕ ਨੇ ਜਵਾਬ ਦਿੱਤਾ, ਮਾਂ, ਜਦ ਮੇਰਾ ਸ਼ਰੀਕ ਜਾਗ ਰਿਹਾ ਹੈ ਤਾਂ ਮੈਂ ਕਿਵੇਂ ਸੋ ਜਾਵਾਂ?
ਉਸੇ ਵੇਲੇ ਕੋਇਲ ਕੂੰ ਕੂੰ ਕਰਨ ਲੱਗ ਪਈ ਅਤੇ ਨਾਨਕ ਨੇ ਜਵਾਬ ਦਿੱਤਾ, ਮਾਂ, ਜਦ ਮੇਰਾ ਸ਼ਰੀਕ ਜਾਗ ਰਿਹਾ ਹੈ ਤਾਂ ਮੈਂ ਕਿਵੇਂ ਸੋ ਜਾਵਾਂ?
ਲੋਕਾਂ ਨੂੰ ਇਹ ਸਾਫ਼ ਹੋ ਗਿਆ ਸੀ ਕਿ ਬਹੁਤੀ ਦੇਰ ਨਹੀਂ ਲੱਗਣੀ ਕਿ ਨਾਨਕ ਪਾਤਸ਼ਾਹ ਨੇ ਸਾਧੂ ਬਣ ਕੇ ਸੱਚ ਦੀ ਭਾਲ ਵਿੱਚ ਤੁਰ ਜਾਣਾ ਹੈ।
ਲੋਕਾਂ ਨੂੰ ਇਹ ਸਾਫ਼ ਹੋ ਗਿਆ ਸੀ ਕਿ ਬਹੁਤੀ ਦੇਰ ਨਹੀਂ ਲੱਗਣੀ ਕਿ ਨਾਨਕ ਪਾਤਸ਼ਾਹ ਨੇ ਸਾਧੂ ਬਣ ਕੇ ਸੱਚ ਦੀ ਭਾਲ ਵਿੱਚ ਤੁਰ ਜਾਣਾ ਹੈ।
ਅਤੇ ਇੱਕ ਵਾਰੀ ਜਦੋਂ ਇੱਕ ਤੀਰਥ ਯਾਤਰਾ ਤੇ ਜਾਣ ਲਈ ਕੁਝ ਸਾਧੂ ਪੁਰਖ ਤਲਵੰਡੀ ਲਾਗਿਓਂ ਲੰਘ ਰਹੇ ਸਨ, ਤਾਂ ਨਾਨਕ ਪਾਤਸ਼ਾਹ ਦੀ ਮਾਂ ਨੇ ਖਦਸ਼ਾ ਪ੍ਰਗਟ ਕੀਤਾ, ਮੈਨੂੰ ਪਤਾ ਹੈ ਕਿ ਤੂੰ ਵੀ ਕਿਸੇ ਦਿਨ ਤੀਰਥ ਯਾਤਰਾ ਤੇ ਤੁਰ ਜਾਣਾ ਹੈ।
ਅਤੇ ਇੱਕ ਵਾਰੀ ਜਦੋਂ ਇੱਕ ਤੀਰਥ ਯਾਤਰਾ ਤੇ ਜਾਣ ਲਈ ਕੁਝ ਸਾਧੂ ਪੁਰਖ ਤਲਵੰਡੀ ਲਾਗਿਓਂ ਲੰਘ ਰਹੇ ਸਨ, ਤਾਂ ਨਾਨਕ ਪਾਤਸ਼ਾਹ ਦੀ ਮਾਂ ਨੇ ਖਦਸ਼ਾ ਪ੍ਰਗਟ ਕੀਤਾ, ਮੈਨੂੰ ਪਤਾ ਹੈ ਕਿ ਤੂੰ ਵੀ ਕਿਸੇ ਦਿਨ ਤੀਰਥ ਯਾਤਰਾ ਤੇ ਤੁਰ ਜਾਣਾ ਹੈ।
ਮੈਨੂੰ ਇਸ ਤੇ ਉਜ਼ਰ ਰਜ਼ਾ ਕੋਈ ਨਹੀਂ, ਪਰ ਮੈਂ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਪਾਵਨ ਸਥਾਨਾਂ ਤੇ ਜਾ ਕੇ ਕਿਸੇ ਨੂੰ ਮਿਲਦਾ ਕੀ ਹੈ।
ਮੈਨੂੰ ਇਸ ਤੇ ਉਜ਼ਰ ਜਾਂ ਕੋਈ ਨਹੀਂ, ਪਰ ਮੈਂ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਪਾਵਨ ਸਥਾਨਾਂ ਤੇ ਜਾ ਕੇ ਕਿਸੇ ਨੂੰ ਮਿਲਦਾ ਕੀ ਹੈ।
ਨਾਨਕ ਪਾਤਸ਼ਾਹ ਨੇ ਸਾਫ਼ ਜਵਾਬ ਦਿੱਤਾ, ਕੁਝ ਵੀ ਨਹੀਂ।
ਨਾਨਕ ਪਾਤਸ਼ਾਹ ਨੇ ਸਾਫ਼ ਜਵਾਬ ਦਿੱਤਾ, ਕੁਝ ਵੀ ਨਹੀਂ।
ਸਾਨੂੰ ਆਪਣੇ ਸਰੀਰ ਨੂੰ ਹੀ ਮੰਦਰ ਮੰਨਣਾ ਚਾਹੀਦਾ ਹੈ ਤੇ ਮਾਇਆ ਦੀਆਂ ਤੰਦਾਂ ਤੋਂ ਮਨ ਨੂੰ ਮੁਕਤ ਕਰਨਾ ਚਾਹੀਦਾ ਹੈ ਤੇ ਮਾੜੇ ਕਰਮ ਛੱਡ ਕੇ ਆਪਣੇ ਸਿਰਜਣਹਾਰ ਦੀ ਉਸਤਤ ਕਰਨੀ ਚਾਹੀਦੀ ਹੈ।
ਸਾਨੂੰ ਆਪਣੇ ਸਰੀਰ ਨੂੰ ਹੀ ਮੰਦਰ ਮੰਨਣਾ ਚਾਹੀਦਾ ਹੈ ਮਾਇਆ ਦੀਆਂ ਤੰਦਾਂ ਤੋਂ ਮਨ ਨੂੰ ਮੁਕਤ ਕਰਨਾ ਚਾਹੀਦਾ ਹੈ ਤੇ ਮਾੜੇ ਕਰਮ ਛੱਡ ਕੇ ਆਪਣੇ ਸਿਰਜਣਹਾਰ ਦੀ ਉਸਤਤ ਕਰਨੀ ਚਾਹੀਦੀ ਹੈ।
ਇੰਨਾ ਕਰ ਲੈਣਾ ਹੀ ਅਠਾਹਠ ਪਾਵਨ ਸਥਾਨਾਂ ਦੇ ਇਸ਼ਨਾਨਾਂ ਬਰਾਬਰ ਹੈ।
ਇੰਨਾ ਕਰ ਲੈਣਾ ਹੀ ਅਠਾਹਠ ਪਾਵਨ ਸਥਾਨਾਂ ਦੇ ਇਸ਼ਨਾਨਾਂ ਬਰਾਬਰ ਹੈ।
ਨਾਨਕ ਦੀ ਮਾਂ ਨੇ ਕਿਹਾ, ਫਿਰ ਇਹਨਾਂ ਸੰਤ ਪੁਰਖਾਂ ਨੂੰ ਦੱਸ ਕਿ ਉਹ ਗਲਤ ਰਾਹ ਤੇ ਚੱਲ ਰਹੇ ਹਨ।
ਨਾਨਕ ਦੀ ਮਾਂ ਨੇ ਕਿਹਾ, ਫਿਰ ਇਹਨਾਂ ਸੰਤ ਪੁਰਖਾਂ ਨੂੰ ਦੱਸ ਕਿ ਉਹ ਗਲਤ ਰਾਹ ਤੇ ਚੱਲ ਰਹੇ ਹਨ।
ਇਹਨਾਂ ਨੂੰ ਸਮਝਾ ਕਿ ਰੱਬ ਤਾਂ ਘਰ ਵਿੱਚ ਹੀ ਪਾਇਆ ਜਾ ਸਕਦਾ ਹੈ।
ਇਹਨਾਂ ਨੂੰ ਸਮਝਾ ਕਿ ਰੱਬ ਤਾਂ ਘਰ ਵਿੱਚ ਹੀ ਪਾਇਆ ਜਾ ਸਕਦਾ ਹੈ।
ਨਾਨਕ ਨੇ ਜਵਾਬ ਦਿੱਤਾ, ਹਰੇਕ ਨੇ ਆਪਣਾ ਰਾਹ ਆਪ ਲੱਭਣਾ ਹੈ।
ਨਾਨਕ ਨੇ ਜਵਾਬ ਦਿੱਤਾ, ਹਰੇਕ ਨੇ ਆਪਣਾ ਰਾਹ ਆਪ ਲੱਭਣਾ ਹੈ।
ਮੈਂ ਉਹਨਾਂ ਦੇ ਤਰੀਕਿਆਂ ਬਾਰੇ ਸੋਚ ਕੇ ਆਪਣਾ ਸਿਰ ਕਿਉਂ ਖਪਾਵਾਂ?
ਮੈਂ ਉਹਨਾਂ ਦੇ ਤਰੀਕਿਆਂ ਬਾਰੇ ਸੋਚ ਕੇ ਆਪਣਾ ਸਿਰ ਕਿਉਂ ਖਪਾਵਾਂ?
ਬਹਾਰ ਵਿੱਚ ਜੰਗਲ ਦਾ ਸੁਹੱਪਣ ਬੜਾ ਮਨਮੋਹਕ ਸੀ, ਪਰ ਨਾਨਕ ਪਾਤਸ਼ਾਹ ਵਾਸਤੇ ਇਹ ਸੁਹੱਪਣ ਵਿੱਚ ਵੀ ਵੇਦਨਾ ਸੀ, ਕਿਉਂ ਜੋ ਉਹ ਉਸ ਸੱਚ ਦੀ ਭਾਲ ਵਿੱਚ ਸੀ ਜੋ ਮੌਸਮਾਂ ਨਾਲ ਨਹੀਂ ਬਦਲਦਾ।
ਬਹਾਰ ਵਿੱਚ ਜੰਗਲ ਦਾ ਸੁਹੱਪਣ ਬੜਾ ਮਨਮੋਹਕ ਸੀ, ਪਰ ਨਾਨਕ ਪਾਤਸ਼ਾਹ ਵਾਸਤੇ ਇਹ ਸੁਹੱਪਣ ਵਿੱਚ ਵੀ ਵੇਦਨਾ ਸੀ, ਕਿਉਂ ਜੋ ਉਹ ਉਸ ਸੱਚ ਦੀ ਭਾਲ ਵਿੱਚ ਸੀ ਜੋ ਮੌਸਮਾਂ ਨਾਲ ਨਹੀਂ ਬਦਲਦਾ।
ਰਾਗ ਬਸੰਤ ਵਿੱਚ ਇੱਕ ਸ਼ਾਨਦਾਰ ਸ਼ਲੋਕ ਵਿੱਚ ਇਹ ਭਾਵਨਾਵਾਂ ਇਸ ਤਰ੍ਹਾਂ ਦਰਜ ਹਨ।
ਰਾਗ ਬਸੰਤ ਵਿੱਚ ਇੱਕ ਸ਼ਾਨਦਾਰ ਸ਼ਲੋਕ ਵਿੱਚ ਇਹ ਭਾਵਨਾਵਾਂ ਇਸ ਤਰ੍ਹਾਂ ਦਰਜ ਹਨ।
ਬਹਾਰ ਦਾ ਮੌਸਮ ਸੀ, ਰੁੱਖਾਂ ਦੇ ਨਵੇਂ ਪੱਤੇ ਨਿਕਲ ਆਉਂਦੇ ਸਨ।
ਬਹਾਰ ਦਾ ਮੌਸਮ ਸੀ, ਰੁੱਖਾਂ ਦੇ ਨਵੇਂ ਪੱਤੇ ਨਿਕਲ ਆਉਂਦੇ ਸਨ।
ਜੰਗਲੀ ਬੂਟੀਆਂ ਫੁੱਲਾਂ ਨਾਲ ਭਰੀਆਂ ਪਈਆਂ ਸਨ।
ਜੰਗਲੀ ਬੂਟੀਆਂ ਫੁੱਲਾਂ ਨਾਲ ਭਰੀਆਂ ਪਈਆਂ ਸਨ।
ਤਲਵੰਡੀ ਦੁਆਲੇ ਦਾ ਜੰਗਲ ਬੜਾ ਮਨਮੋਹਣਾ ਸੀ।
ਤਲਵੰਡੀ ਦੁਆਲੇ ਦਾ ਜੰਗਲ ਬੜਾ ਮਨਮੋਹਣਾ ਸੀ।
ਪਿੰਡ ਦੇ ਨੌਜਵਾਨ ਉਹਨਾਂ ਕੋਲ ਆਏ ਤੇ ਕਹਿਣ ਲੱਗੇ, ਨਾਨਕ, ਬਹਾਰ ਆ ਗਈ ਹੈ, ਆ ਚੱਲੀਏ ਤੇ ਕੁਦਰਤ ਦੇ ਅਦਭੁਤ ਨਜ਼ਾਰੇ ਦੇਖੀਏ।
ਪਿੰਡ ਦੇ ਨੌਜਵਾਨ ਉਹਨਾਂ ਕੋਲ ਆਏ ਤੇ ਕਹਿਣ ਲੱਗੇ, ਨਾਨਕ, ਬਹਾਰ ਆ ਗਈ ਹੈ, ਆ ਚੱਲੀਏ ਤੇ ਕੁਦਰਤ ਦੇ ਅਦਭੁਤ ਨਜ਼ਾਰੇ ਦੇਖੀਏ।
ਨਾਨਕ ਪਾਤਸ਼ਾਹ ਨੇ ਕਿਹਾ, ਚੇਤ ਦਾ ਮਹੀਨਾ ਸਾਲ ਦੇ ਸਾਰੇ ਮਹੀਨਿਆਂ ਤੋਂ ਵੱਧ ਸੋਹਣਾ ਹੈ, ਪਰ ਕਿਉਂਕਿ ਹਰ ਪਾਸੇ ਹਰਿਆਵਲ ਹੈ ਅਤੇ ਹਰ ਜਿਉਂਦੀ ਚੀਜ਼ ਹਰੀ ਭਰੀ ਲੱਗਦੀ ਹੈ।
ਨਾਨਕ ਪਾਤਸ਼ਾਹ ਨੇ ਕਿਹਾ, ਚੇਤ ਦਾ ਮਹੀਨਾ ਸਾਲ ਦੇ ਸਾਰੇ ਮਹੀਨਿਆਂ ਤੋਂ ਵੱਧ ਸੋਹਣਾ ਹੈ, ਪਰ ਕਿਉਂਕਿ ਹਰ ਪਾਸੇ ਹਰਿਆਵਲ ਹੈ ਅਤੇ ਹਰ ਜਿਉਂਦੀ ਚੀਜ਼ ਹਰੀ ਭਰੀ ਲੱਗਦੀ ਹੈ।
ਪਰ ਮੇਰਾ ਮਨ ਉਦੋਂ ਤੱਕ ਕੁਦਰਤ ਦੇ ਖੇੜੇ ਦੇ ਨਜ਼ਾਰੇ ਦਾ ਆਨੰਦ ਮਹਿਸੂਸ ਨਹੀਂ ਕਰ ਸਕਦਾ ਜਦੋਂ ਤੱਕ ਇਸ 'ਤੇ ਮਾਲਕ ਦੇ ਨਾਂ ਦੀ ਮਿਹਰ ਨਾ ਹੋਵੇ।
ਮੇਰਾ ਮਨ ਉਦੋਂ ਤੱਕ ਕੁਦਰਤ ਦੇ ਖੇੜੇ ਦੇ ਨਜ਼ਾਰੇ ਦਾ ਆਨੰਦ ਮਹਿਸੂਸ ਨਹੀਂ ਕਰ ਸਕਦਾ ਜਦੋਂ ਤੱਕ ਇਸ 'ਤੇ ਮਾਲਕ ਦੇ ਨਾਂ ਦੀ ਮਿਹਰ ਨਾ ਹੋਵੇ।
ਪਹਿਲਾਂ ਸਾਨੂੰ ਆਪਣੀ ਹਉਮੈ ਨੂੰ ਮਾਰਨਾ ਚਾਹੀਦਾ ਹੈ।
ਪਹਿਲਾਂ ਸਾਨੂੰ ਆਪਣੀ ਹਉਮੈ ਨੂੰ ਮਾਰਨਾ ਚਾਹੀਦਾ ਹੈ।
ਤੇ ਮਾਲਕ ਦੇ ਉਸਤਤ ਗਾਨ ਕਰਨੇ ਚਾਹੀਦੇ ਹਨ ਅਤੇ ਫੇਰ ਹੀ ਸਾਡੇ ਦਿਲਾਂ ਵਿੱਚ ਵੀ ਖੇੜਾ ਉਪਜੇਗਾ।
ਮਾਲਕ ਦੇ ਉਸਤਤ ਗਾਨ ਕਰਨੇ ਚਾਹੀਦੇ ਹਨ ਅਤੇ ਫੇਰ ਹੀ ਸਾਡੇ ਦਿਲਾਂ ਵਿੱਚ ਵੀ ਖੇੜਾ ਉਪਜੇਗਾ।
ਉਹਨਾਂ ਨੇ ਕਿਹਾ, ਜੋ ਤੂੰ ਕਹਿ ਰਿਹਾ ਹੈ ਸਾਡੇ ਤਾਂ ਕੁਝ ਵੀ ਅੱਲੇ ਪੱਲੇ ਨਹੀਂ ਪਿਆ।
ਉਹਨਾਂ ਨੇ ਕਿਹਾ, ਜੋ ਤੂੰ ਕਹਿ ਰਿਹਾ ਹੈ ਸਾਡੇ ਤਾਂ ਕੁਝ ਵੀ ਅੱਲੇ ਪੱਲੇ ਨਹੀਂ ਪਿਆ।
ਅਸੀਂ ਤਾਂ ਤੈਨੂੰ ਇਹ ਦੱਸਣ ਆਏ ਸੀ ਕਿ ਜੰਗਲ ਵਿੱਚ ਰੁੱਖ ਇੰਨੇ ਹਰੇ ਭਰੇ ਹਨ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਅਸੀਂ ਤਾਂ ਤੈਨੂੰ ਇਹ ਦੱਸਣ ਆਏ ਸੀ ਕਿ ਜੰਗਲ ਵਿੱਚ ਰੁੱਖ ਇੰਨੇ ਹਰੇ ਭਰੇ ਹਨ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਇੰਨੀ ਤਰ੍ਹਾਂ ਦੇ ਰੰਗ ਬਰੰਗੇ ਫੁੱਲ ਖਿੜੇ ਹੋਏ ਹਨ ਕਿ ਉਹਨਾਂ ਦਾ ਸੁਹੱਪਣ ਬਿਆਨ ਕਰਨਾ ਬੰਦੇ ਦੇ ਵੱਸ ਵਿੱਚ ਨਹੀਂ।
ਇੰਨੀ ਤਰ੍ਹਾਂ ਦੇ ਰੰਗ ਬਰੰਗੇ ਫੁੱਲ ਖਿੜੇ ਹੋਏ ਹਨ ਉਹਨਾਂ ਦਾ ਸੁਹੱਪਣ ਬਿਆਨ ਕਰਨਾ ਬੰਦੇ ਦੇ ਵੱਸ ਵਿੱਚ ਨਹੀਂ।
ਇੰਨੇ ਫਲ ਹਨ ਕਿ ਉਹਨਾਂ ਦੀ ਮਿਠਾਸ ਦੱਸਣ ਲਈ ਸ਼ਬਦ ਹੀ ਨਹੀਂ ਓੜਦੇ ਤੇ ਉਹਨਾਂ ਦੇ ਹੇਠਾਂ ਛਾਂ ਬੜੀ ਸੀਤ ਅਤੇ ਮਹਿਕੀਲੀ ਹੈ।
ਇੰਨੇ ਫਲ ਹਨ ਕਿ ਉਹਨਾਂ ਦੀ ਮਿਠਾਸ ਦੱਸਣ ਲਈ ਸ਼ਬਦ ਹੀ ਨਹੀਂ ਓੜਦੇ ਤੇ ਉਹਨਾਂ ਦੇ ਹੇਠਾਂ ਛਾਂ ਬੜੀ ਸੀਤ ਅਤੇ ਮਹਿਕੀਲੀ ਹੈ।
ਇਹ ਸਭ ਕੁਝ ਤੂੰ ਆਪਣੀਆਂ ਅੱਖਾਂ ਨਾਲ ਦੇਖੇਂ ਤਾਂ ਪਤਾ ਲੱਗੇ।
ਇਹ ਸਭ ਕੁਝ ਤੂੰ ਆਪਣੀਆਂ ਅੱਖਾਂ ਨਾਲ ਦੇਖੇਂ ਤਾਂ ਪਤਾ ਲੱਗੇ।
ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਨਵੇਂ ਪੱਤੇ ਮਾਲਕ ਦੀ ਮਿਹਰ ਨਾਲ ਆਏ ਹਨ।
ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਨਵੇਂ ਪੱਤੇ ਮਾਲਕ ਦੀ ਮਿਹਰ ਨਾਲ ਆਏ ਹਨ।
ਉਸ ਦੇ ਹੁਕਮ ਨਾਲ ਹੀ ਉਹਨਾਂ 'ਤੇ ਇੰਨਾ ਸੋਹਣਾ ਬੂਰ ਪਿਆ ਹੈ ਤੇ ਫਲਾਂ ਵਿੱਚ ਮਿੱਠਾ ਰਸ ਭਰਿਆ ਹੈ।
ਉਸ ਦੇ ਹੁਕਮ ਨਾਲ ਹੀ ਉਹਨਾਂ 'ਤੇ ਇੰਨਾ ਸੋਹਣਾ ਬੂਰ ਪਿਆ ਹੈ ਤੇ ਫਲਾਂ ਵਿੱਚ ਮਿੱਠਾ ਰਸ ਭਰਿਆ ਹੈ।
ਉਹਨਾਂ ਦੇ ਪੱਤਿਆਂ ਦੀ ਸੀਤ ਤੇ ਮਹਿਕੀਲੀ ਛਾਂ ਮਾਲਕ ਦੀ ਦਾਤ ਹੈ।
ਉਹਨਾਂ ਦੇ ਪੱਤਿਆਂ ਦੀ ਸੀਤ ਤੇ ਮਹਿਕੀਲੀ ਛਾਂ ਮਾਲਕ ਦੀ ਦਾਤ ਹੈ।
ਮੇਰੇ ਦਿਲ ਵਿੱਚ ਵੀ ਇਸੇ ਤਰ੍ਹਾਂ ਦੇ ਫੁੱਲ ਫਲ ਅਤੇ ਸੀਤ ਛਾਂ ਹੈ ਤੇ ਲੋਕ ਇਸ ਛਾਂ ਵਿੱਚ ਬਹਿਣਾ ਲੋਚਦੇ ਹਨ।
ਮੇਰੇ ਦਿਲ ਵਿੱਚ ਵੀ ਇਸੇ ਤਰ੍ਹਾਂ ਦੇ ਫੁੱਲ ਫਲ ਅਤੇ ਸੀਤ ਛਾਂ ਹੈ ਤੇ ਲੋਕ ਇਸ ਛਾਂ ਵਿੱਚ ਬਹਿਣਾ ਲੋਚਦੇ ਹਨ।
ਮਹਾਨ ਪਰਮਾਤਮਾ ਨੇ ਸਾਨੂੰ ਦੇਖਣ ਲਈ ਅੱਖਾਂ, ਸੁਣਨ ਲਈ ਕੰਨ ਅਤੇ ਬੋਲਣ ਤੇ ਅਨਾਜ ਖਾਣ ਲਈ ਮੂੰਹ ਦਿੱਤਾ ਹੈ।
ਮਹਾਨ ਪਰਮਾਤਮਾ ਨੇ ਸਾਨੂੰ ਦੇਖਣ ਲਈ ਅੱਖਾਂ, ਸੁਣਨ ਲਈ ਕੰਨ ਅਤੇ ਬੋਲਣ ਤੇ ਅਨਾਜ ਖਾਣ ਲਈ ਮੂੰਹ ਦਿੱਤਾ ਹੈ।
ਇਹ ਚੀਜ਼ਾਂ ਉਸਨੇ ਸਾਨੂੰ ਕਿਉਂ ਬਖਸ਼ੀਆਂ ਹਨ?
ਇਹ ਚੀਜ਼ਾਂ ਉਸਨੇ ਸਾਨੂੰ ਕਿਉਂ ਬਖਸ਼ੀਆਂ ਹਨ?
ਉਸਨੇ ਤੈਨੂੰ ਅੱਖਾਂ ਜੰਗਲ ਦੇਖਣ ਨੂੰ ਨਹੀਂ ਦਿੱਤੀਆਂ, ਬਲਕਿ ਉਸ ਦੀ ਸਿਰਜਣਾ ਅਤੇ ਚਮਤਕਾਰ ਦੇਖਣ ਲਈ ਦਿੱਤੀਆਂ ਹਨ।
ਉਸਨੇ ਤੈਨੂੰ ਅੱਖਾਂ ਜੰਗਲ ਦੇਖਣ ਨੂੰ ਨਹੀਂ ਦਿੱਤੀਆਂ, ਬਲਕਿ ਉਸ ਦੀ ਸਿਰਜਣਾ ਅਤੇ ਚਮਤਕਾਰ ਦੇਖਣ ਲਈ ਦਿੱਤੀਆਂ ਹਨ।
ਕੰਨ ਦੈਵੀ ਆਵਾਜ਼ ਸੁਣਨ ਲਈ ਦਿੱਤੇ ਹਨ।
ਕੰਨ ਦੈਵੀ ਆਵਾਜ਼ ਸੁਣਨ ਲਈ ਦਿੱਤੇ ਹਨ।
ਜੀਭ ਸੱਚ ਬੋਲਣ ਲਈ ਦਿੱਤੀ ਹੈ।
ਜੀਭ ਸੱਚ ਬੋਲਣ ਲਈ ਦਿੱਤੀ ਹੈ।
ਉਸ ਤੋਂ ਬਾਅਦ ਜੋ ਤੈਨੂੰ ਮਿਲੇਗਾ ਉਹ ਤੇਰੀ ਸੱਚੀ ਦੌਲਤ ਅਤੇ ਆਸਰਾ ਹੋਵੇਗਾ।
ਉਸ ਤੋਂ ਬਾਅਦ ਜੋ ਤੈਨੂੰ ਮਿਲੇਗਾ ਉਹ ਤੇਰੀ ਸੱਚੀ ਦੌਲਤ ਅਤੇ ਆਸਰਾ ਹੋਵੇਗਾ।
ਜੋ ਨਾਨਕ ਪਾਤਸ਼ਾਹ ਨੇ ਕਿਹਾ, ਨੌਜਵਾਨਾਂ ਦੇ ਕੁਝ ਵੀ ਪੱਲੇ ਨਾ ਪਿਆ।
ਜੋ ਨਾਨਕ ਪਾਤਸ਼ਾਹ ਨੇ ਕਿਹਾ, ਨੌਜਵਾਨਾਂ ਦੇ ਕੁਝ ਵੀ ਪੱਲੇ ਨਾ ਪਿਆ।
ਉਹਨਾਂ ਨੇ ਇੱਕ ਵਾਰੀ ਫੇਰ ਉਹਨਾਂ ਨੂੰ ਨਾਲ ਲਿਜਾਣ ਲਈ ਹੰਭਲਾ ਮਾਰਿਆ।
ਉਹਨਾਂ ਨੇ ਇੱਕ ਵਾਰੀ ਫੇਰ ਉਹਨਾਂ ਨੂੰ ਨਾਲ ਲਿਜਾਣ ਲਈ ਹੰਭਲਾ ਮਾਰਿਆ।
ਬਸੰਤ ਸਾਲ ਵਿੱਚ ਇੱਕੋ ਵਾਰੀ ਆਉਂਦੀ ਹੈ ਤੇ ਕੁਦਰਤ ਇੱਕੋ ਵਾਰੀ ਹਰਿਆਲਾ ਲਿਬਾਸ ਪਹਿਨਦੀ ਹੈ ਤੇ ਫਿਰ ਪਤਝੜ ਆ ਜਾਂਦੀ ਹੈ।
ਬਸੰਤ ਸਾਲ ਵਿੱਚ ਇੱਕੋ ਵਾਰੀ ਆਉਂਦੀ ਹੈ ਕੁਦਰਤ ਇੱਕੋ ਵਾਰੀ ਹਰਿਆਲਾ ਲਿਬਾਸ ਪਹਿਨਦੀ ਹੈ ਤੇ ਫਿਰ ਪਤਝੜ ਆ ਜਾਂਦੀ ਹੈ।
ਰੁੱਖਾਂ ਦੇ ਪੱਤੇ ਝੜ ਜਾਂਦੇ ਹਨ ਤੇ ਜੰਗਲ ਰੁੰਡ-ਮੁੰਡ ਹੋ ਜਾਂਦੇ ਹਨ।
ਰੁੱਖਾਂ ਦੇ ਪੱਤੇ ਝੜ ਜਾਂਦੇ ਹਨ ਤੇ ਜੰਗਲ ਰੁੰਡ-ਮੁੰਡ ਹੋ ਜਾਂਦੇ ਹਨ।
ਜੇ ਤੂੰ ਕੁਦਰਤ ਦੇ ਸੁਹੱਪਣ ਦਾ ਦੀਦਾਰ ਕਰਨਾ ਚਾਹੁੰਦਾ ਹੈ ਤੇ ਚੇਤ ਦੇ ਮਹੀਨੇ ਵਿੱਚ ਹੀ ਇਹ ਹੋ ਸਕਦਾ ਹੈ।
ਜੇ ਤੂੰ ਕੁਦਰਤ ਦੇ ਸੁਹੱਪਣ ਦਾ ਦੀਦਾਰ ਕਰਨਾ ਚਾਹੁੰਦਾ ਹੈ ਤੇ ਚੇਤ ਦੇ ਮਹੀਨੇ ਵਿੱਚ ਹੀ ਇਹ ਹੋ ਸਕਦਾ ਹੈ।
ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਮਹੀਨੇ ਤੇ ਮੌਸਮ ਤਾਂ ਆਉਂਦੇ ਜਾਂਦੇ ਰਹਿੰਦੇ ਹਨ ਤੇ ਫਿਰ ਆ ਜਾਂਦੇ ਹਨ।
ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਮਹੀਨੇ ਤੇ ਮੌਸਮ ਤਾਂ ਆਉਂਦੇ ਜਾਂਦੇ ਰਹਿੰਦੇ ਹਨ ਤੇ ਫਿਰ ਆ ਜਾਂਦੇ ਹਨ।
ਇੱਕ ਮੌਸਮ ਵਿੱਚ ਰੁੱਖ ਤੇ ਝਾੜੀਆਂ ਹਰੇ ਪੱਤਿਆਂ ਨਾਲ ਭਰ ਜਾਂਦੀਆਂ ਹਨ ਤੇ ਮੌਸਮ ਬਦਲਣ ਤੇ ਇਹ ਫੇਰ ਝੜ ਜਾਂਦੇ ਹਨ ਤੇ ਫੇਰ ਜਦੋਂ ਮੌਸਮ ਬਦਲਦਾ ਹੈ ਤਾਂ ਇਹ ਹਰਿਆਲੇ ਹੋ ਜਾਂਦੇ ਹਨ।
ਇੱਕ ਮੌਸਮ ਵਿੱਚ ਰੁੱਖ ਤੇ ਝਾੜੀਆਂ ਹਰੇ ਪੱਤਿਆਂ ਨਾਲ ਭਰ ਜਾਂਦੀਆਂ ਹਨ ਤੇ ਮੌਸਮ ਬਦਲਣ ਤੇ ਇਹ ਫੇਰ ਝੜ ਜਾਂਦੇ ਹਨ ਤੇ ਫੇਰ ਜਦੋਂ ਮੌਸਮ ਬਦਲਦਾ ਹੈ ਤਾਂ ਇਹ ਹਰਿਆਲੇ ਹੋ ਜਾਂਦੇ ਹਨ।
ਇਸ ਤੋਂ ਤੁਸੀਂ ਸਬਕ ਲਓ ਕਿ ਚੰਗੇ ਕਰਮ ਕਰਨ ਵਾਲਿਆਂ ਨੂੰ ਉਹਨਾਂ ਦੇ ਕੀਤੇ ਕਰਮਾਂ ਦਾ ਚੰਗਾ ਫਲ ਮਿਲਦਾ ਹੈ ਤੇ ਬੁਰਾ ਕਰਨ ਵਾਲੇ ਮੁਰਝਾ ਕੇ ਮਰ ਜਾਂਦੇ ਹਨ।
ਇਸ ਤੋਂ ਤੁਸੀਂ ਸਬਕ ਲਓ ਕਿ ਚੰਗੇ ਕਰਮ ਕਰਨ ਵਾਲਿਆਂ ਨੂੰ ਉਹਨਾਂ ਦੇ ਕੀਤੇ ਕਰਮਾਂ ਦਾ ਚੰਗਾ ਫਲ ਮਿਲਦਾ ਹੈ ਤੇ ਬੁਰਾ ਕਰਨ ਵਾਲੇ ਮੁਰਝਾ ਕੇ ਮਰ ਜਾਂਦੇ ਹਨ।
ਜਿਹੜੇ ਰੱਬ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਦਿਲਾਂ ਵਿੱਚ ਸਦਾ ਹੀ ਬਸੰਤ ਰਹਿੰਦੀ ਹੈ।
ਜਿਹੜੇ ਰੱਬ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਦਿਲਾਂ ਵਿੱਚ ਸਦਾ ਹੀ ਬਸੰਤ ਰਹਿੰਦੀ ਹੈ।
ਅੰਗੂਰ ਵਿੱਚ ਰਸ ਮਾਨਸੂਨ ਦੇ ਦਿਨਾਂ ਵਿੱਚ ਹੀ ਪੈਂਦਾ ਹੈ, ਪਰ ਚੰਗੇ ਬੰਦੇ ਨੂੰ ਉਸ ਦਾ ਇਨਾਮ ਸਾਰਾ ਸਾਲ ਹੀ ਮਿਲਦਾ ਰਹਿੰਦਾ ਹੈ, ਦਿਨ ਨੂੰ ਵੀ ਅਤੇ ਰਾਤ ਨੂੰ ਵੀ।
ਅੰਗੂਰ ਵਿੱਚ ਰਸ ਮਾਨਸੂਨ ਦੇ ਦਿਨਾਂ ਵਿੱਚ ਹੀ ਪੈਂਦਾ ਹੈ, ਪਰ ਚੰਗੇ ਬੰਦੇ ਨੂੰ ਉਸ ਦਾ ਇਨਾਮ ਸਾਰਾ ਸਾਲ ਹੀ ਮਿਲਦਾ ਰਹਿੰਦਾ ਹੈ, ਦਿਨ ਨੂੰ ਵੀ ਅਤੇ ਰਾਤ ਨੂੰ ਵੀ।
ਮਨੁੱਖਾ ਜਨਮ ਜਨਮ ਮਨੁੱਖਾ ਜਨਮ ਜਨਮ ਮਰਨ ਦੇ ਗੇੜ ਦਾ ਬਸੰਤ ਦਾ ਮੌਸਮ ਹੈ।
ਮਨੁੱਖਾ ਜਨਮ ਜਨਮ ਮਨੁੱਖਾ ਜਨਮ ਮਰਨ ਦੇ ਗੇੜ ਦਾ ਬਸੰਤ ਦਾ ਮੌਸਮ ਹੈ।
ਇਹੀ ਵੇਲਾ ਹੈ ਕਿ ਤੁਸੀਂ ਚੰਗੇ ਕਰਮਾਂ ਦਾ ਬੀਜ ਬੀਜੋ ਅਤੇ ਇਸ ਦਾ ਫਲ ਅਗਲੇ ਜਨਮ ਵਿੱਚ ਵੱਢੋ।
ਇਹੀ ਵੇਲਾ ਹੈ ਕਿ ਤੁਸੀਂ ਚੰਗੇ ਕਰਮਾਂ ਦਾ ਬੀਜ ਬੀਜੋ ਅਤੇ ਇਸ ਦਾ ਫਲ ਅਗਲੇ ਜਨਮ ਵਿੱਚ ਵੱਢੋ।
ਇਸ ਵਿੱਚ ਕੋਈ ਕੁਤਾਹੀ ਨਾ ਕਰੋ।
ਇਸ ਵਿੱਚ ਕੋਈ ਕੁਤਾਹੀ ਨਾ ਕਰੋ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ।
ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ।
ਤੁਹਾਡਾ ਦਿਨ ਸ਼ੁਭ ਰਹੇ।
ਤੁਹਾਡਾ ਦਿਨ ਸ਼ੁਭ ਰਹੇ।